ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਆਸਿਫ ਸ਼ੇਖ ਜਿਹੜਾ ਟੈਰਰਿਸਟ ਹੈ, ਜਿਸ ਦੀ ਦੱਸਿਆ ਜਾ ਰਿਹਾ ਹੈ ਕਿ ਇਨਵੋਲਵਮੈਂਟ ਸੀਗੀ ਇਸ ਹਮਲੇ ਦੇ ਵਿੱਚ, ਪਹਿਲਗਾਮ ਹਮਲੇ ਦੇ ਵਿੱਚ, ਜੋ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਆਸਿਫ ਸ਼ੇਖ ਦੇ ਘਰ ਨੂੰ IED blast ਦੇ ਨਾਲ ਉਡਾ ਦਿੱਤਾ ਗਿਆ। ਇੱਕ ਵੱਡਾ ਬੰਬ ਧਮਾਕਾ ਕੀਤਾ ਗਿਆ ਹੈ ਸੁਰੱਖਿਆ ਬਲਾਂ ਦੇ ਵੱਲੋਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਐਕਸਕਲੂਸਿਵ ਤਸਵੀਰਾਂ ਨੇ, ਜਿਸ ਤਰੀਕੇ ਦੇ ਨਾਲ ਬੰਬ ਦੇ ਨਾਲ ਅੱਤਵਾਦੀ ਦੇ ਘਰ ਨੂੰ ਉਡਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਗਾਮ ਹਮਲੇ ਦੇ ਵਿੱਚ ਜਿਹੜਾ ਟੈਰਰਿਸਟ ਹੈ, ਜੋ ਅੱਤਵਾਦੀ ਸੀ ਆਸਿਫ ਸ਼ੇਖ, ਉਹ ਵੀ ਸ਼ਾਮਿਲ ਸੀਗਾ। ਜੋ ਮੀਡੀਆ ਰਿਪੋਰਟਸ ਦੇ ਮੁਤਾਬਕ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਅੱਤਵਾਦੀ ਆਸਿਫ ਸ਼ੇਖ ਦਾ ਘਰ ਜਿਹੜਾ ਆ ਉਹ ਬੰਬ ਦੇ ਨਾਲ ਉਡਾ ਦਿੱਤਾ ਗਿਆ ਹੈ। ਵੱਡਾ ਐਕਸ਼ਨ ਜਿਹੜਾ ਆ ਉਹ ਸੁਰੱਖਿਆ ਬਲਾਂ ਦਾ ਦੇਖਣ ਨੂੰ ਮਿਲਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਿਲਕੁਲ ਇਹ ਐਕਸਕਲੂਸਿਵ ਤਸਵੀਰ ਹੈ। ਦੇਰ ਰਾਤ ਪੁਲਵਾਮਾ ਦੇ ਵਿੱਚ ਇਹ ਵੱਡਾ ਬੰਬ ਧਮਾਕਾ ਕਰ ਦਿੱਤਾ ਗਿਆ ਹੈ ਸੁਰੱਖਿਆ ਬਲਾਂ ਦੇ ਵੱਲੋਂ। ਪਹਿਲਗਾਮ ਹਮਲੇ ਤੋਂ ਬਾਅਦ ਦੇ ਵਿੱਚ ਲਗਾਤਾਰ ਸੁਰੱਖਿਆ ਬਲ ਜਿਹੜੇ ਨੇ ਉਹ ਐਕਟਿਵ ਨਜ਼ਰ ਆ ਰਹੇ ਨੇ। ਚਾਹੇ ਅਸੀਂ ਅਨੰਤਨਾਗ ਦੀ ਗੱਲ ਕਰੀਏ, ਬਸੰਤਗੜ੍ਹ ਦੀ ਗੱਲ ਕਰੀਏ ਜਾਂ ਫਿਰ ਉਧਮਪੁਰ ਦੀ ਗੱਲ ਕਰੀਏ, ਕਿਉਂਕਿ ਉਧਮਪੁਰ ਦੇ ਵਿੱਚ, ਬਸੰਤਗੜ੍ਹ ਦੇ ਵਿੱਚ ਵੀ ਕੱਲ ਅੱਤਵਾਦੀਆਂ ਦੇ ਨਾਲ ਲਗਾਤਾਰ ਗੋਲੀਬਾਰੀ ਜਾਰੀ ਰਹੀ, ਮੁੱਠਭੇੜ ਜਾਰੀ ਰਹੀ, ਜਿਸ ਦੇ ਵਿੱਚ ਇੱਕ ਫੌਜ ਦਾ ਜਵਾਨ ਜਿਹੜਾ ਸ਼ਹੀਦ ਹੋ ਜਾਂਦਾ ਹੈ।